ਆਪਣੇ ਜਵਾਈ ਤੋਂ ਦੁਖੀ ਇੱਕ ਸਹੁਰੇ ਦੇ ਵੱਲੋਂ ਉਸ ਦੀ ਜਾਨ ਲੈਣ ਦਾ ਸਨਸਨੀਖੇਜ਼ ਮਾਮਲਾ। ਬੀਤੇ ਲੰਮੇ ਸਮੇਂ ਤੋਂ ਉਸ ਦੀ ਧੀ ਨੂੰ ਇਹ ਜਵਾਈ ਪਰੇਸ਼ਾਨ ਕਰ ਰਿਹਾ ਸੀ। ਹਾਲਾਤ ਇਹੋ ਜਿਹੇ ਬਣ ਗਏ ਕਿ ਨੌਬਤ ਤਲਾਕ ਦੀ ਆ ਚੁੱਕੀ ਸੀ। ਸਾਂਝ ਕੇਂਦਰ ਦੇ ਵਿੱਚ ਵੀ ਇਹਨਾਂ ਨੂੰ ਭੇਜਿਆ ਗਿਆ ਸੀ, ਸਮਝੌਤੇ ਦੀ ਗੱਲ ਚੱਲ ਰਹੀ ਸੀ, ਪਰ ਇਸੇ ਦੌਰਾਨ ਹੀ ਇਹੋ ਜਿਹੀ ਖਿਝ ਸਹੁਰੇ ਨੂੰ ਆਪਣੇ ਜਵਾਈ ਤੇ ਚੜ੍ਹੀ ਕਿ ਉਸ ਨੂੰ ਕਮਰੇ ਤੋਂ ਬਾਹਰ ਉਹ ਲੈ ਕੇ ਜਾਂਦਾ ਹੈ, ਰਸਤਾ ਪੁੱਛਣ ਦੇ ਬਹਾਨੇ ਕਿ ਬਾਥਰੂਮ ਕਿਸ ਪਾਸੇ ਹੈ, ਅਤੇ ਇਸ ਮਗਰੋਂ ਹੀ ਆਪਣੇ ਜਵਾਈ ਦੀ ਜਾਨ ਲੈ ਲਈ ਗਈ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਸ਼ਨੀਵਾਰ ਨੂੰ ਸਨਸਨੀ ਫੈਲੀ ਹੈ, ਜਦੋਂ ਪੰਜਾਬ ਪੁਲਿਸ ਦੇ ਸਾਬਕਾ ਆਈਆਈਜੀ ਨੇ ਆਪਣੇ ਹੀ ਆਈਆਰਐਸ ਜਵਾਈ ਨੂੰ ਗੋਲੀਆਂ ਮਾਰ ਕੇ ਖਤਮ ਕੀਤਾ ਹੈ। ਇਸ ਜਵਾਈ ਦੀ ਪਛਾਣ ਹਰਪ੍ਰੀਤ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਖੇਤੀਬਾੜੀ ਵਿਭਾਗ ਦੇ ਵਿੱਚ ਆਈਆਰਐਸ ਦਾ ਅਧਿਕਾਰੀ ਸੀ। ਹਰਪ੍ਰੀਤ ਸਿੰਘ ਦਾ ਆਪਣੀ ਪਤਨੀ ਦੇ ਨਾਲ ਤਲਾਕ ਦਾ ਕੇਸ ਚੱਲ ਰਿਹਾ ਸੀ ਅਤੇ ਇਹ ਮਾਮਲੇ ਦੀ ਸੁਣਵਾਈ ਅਦਾਲਤ ਦੇ ਵਿੱਚ ਸੀ। ਪੁਲਿਸ ਨੇ ਮੁਲਜ਼ਮ ਸਹੁਰੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਪਤਾ ਲੱਗਿਆ ਕਿ ਲੜਕਾ ਤੇ ਲੜਕੀ ਦੋਹੇ ਪੱਖਾਂ ਨੂੰ ਅਦਾਲਤ ਦੇ ਵਿੱਚ ਪਹੁੰਚ ਤੋਂ ਬਾਅਦ ਮੈਡੀਏਸ਼ਨ ਸਮਝੌਤਾ ਕੇਂਦਰ ਦੇ ਵਿੱਚ ਭੇਜਿਆ ਗਿਆ ਸੀ। ਕੌਂਸਲਿੰਗ ਉੱਥੇ ਚੱਲ ਰਹੀ ਸੀ ਕਿ ਇਸੇ ਦੌਰਾਨ ਕੁੜੀ ਦੇ ਪਿਤਾ ਮਾਲਵਿੰਦਰ ਸਿੰਘ ਸਿੱਧੂ, ਜੋ ਕਿ ਸਾਬਕਾ ਏਆਈਜੀ ਨੇ ਪੰਜਾਬ ਪੁਲਿਸ ਨੇ, ਬਾਥਰੂਮ ਦੇ ਵਿੱਚ ਜਾਣ ਦੀ ਗੱਲ ਕੀਤੀ ਅਤੇ ਆਪਣੇ ਜਵਾਈ ਨੂੰ ਰਸਤਾ ਪੁੱਛਿਆ ਗਿਆ। ਹਰਪ੍ਰੀਤ ਨੂੰ ਉਹ ਕਮਰੇ ਤੋਂ ਬਾਹਰ ਲੈ ਗਏ ਅਤੇ ਉਸ ਤੋਂ ਬਾਅਦ ਉਸ ਦੇ ਉੱਪਰ ਫਾਇਰ ਕੀਤੇ। ਰਾਹ ਦੇ ਵਿੱਚ ਹੀ ਜਵਾਈ ਨੇ ਦਮ ਤੋੜ ਦਿੱਤਾ ਤੇ ਇੱਧਰ ਪੁਲਿਸ ਨੇ ਸਹੁਰੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਹੁਣ ਪੁਲਿਸ ਵਾਲੇ ਕੀ ਕੁਝ ਦੱਸ ਰਹੇ ਨੇ, ਉਹ ਜਾਣ ਲੈਂਦੇ ਹਾਂ। ਪਰ ਬੇਹੱਦ ਹੀ ਦੁਖਦ ਘਟਨਾ ਸਰੇਆਮ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਵਾਪਰ ਗਈ, ਜਦੋਂ ਇੱਕ ਸਹੁਰੇ ਦੇ ਵੱਲੋਂ ਆਪਣੇ ਜਵਾਈ ਦੀ ਜਾਨ ਲੈ ਲਈ ਗਈ।
ਸਾਨੂੰ ਤਕਰੀਬਨ 2 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਕੰਟਰੋਲ ਰੂਮ ਤੇ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ ਦਾ ਜਿਹੜੀ ਬਿਲਡਿੰਗ ਜਿੱਥੇ ਅਸੀਂ ਖੜੇ ਹਾਂ, ਜਿੱਥੇ ਮੀਡੀਏਸ਼ਨ ਸੈਂਟਰ ਹੈ ਤੇ ਮੀਡੀਏਸ਼ਨ ਹੁੰਦੀ ਹੈ, ਉੱਥੇ ਫਾਇਰਿੰਗ ਦੀ ਰਿਪੋਰਟ ਆਈ ਸੀ। ਇਮੀਡੀਏਟਲੀ ਲੋਕਲ ਪੁਲਿਸ ਮੌਕੇ ਤੇ ਪਹੁੰਚੀ। ਉੱਥੇ ਆ ਕੇ ਪਤਾ ਲੱਗਿਆ ਕਿ ਜੋ ਵਿਕਟਿਮ ਹੈ, ਇੱਕ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੇ, ਜਿਨ੍ਹਾਂ ਨੂੰ ਇਮੀਡੀਏਟਲੀ ਜਿਨ੍ਹਾਂ ਨੇ ਵੀ ਫਾਇਰਿੰਗ ਇਨਸੀਡੈਂਟ ਦੇਖਿਆ, ਉਹਨਾਂ ਨੇ ਹਸਪੀਟਲ ਉਹਨਾਂ ਨੂੰ ਲੈ ਕੇ ਗਏ। ਅਲੈਜਡ ਜਿਹੜੇ ਸੀ, ਉਹਨਾਂ ਨੂੰ ਉੱਥੇ ਹੀ ਮੌਕੇ ਤੇ ਐਪਰੀਹੈਂਡ ਕੀਤਾ ਗਿਆ। ਉਹਨਾਂ ਨੂੰ ਪੁਲਿਸ ਕਸਟਡੀ 'ਚ ਲਿੱਤਾ ਗਿਆ ਤੇ ਉਹਨਾਂ ਤੋਂ ਇੱਕ ਵੈਪਨ ਰਿਕਵਰ ਕੀਤਾ ਗਿਆ। ਸੀਨ ਆਫ ਕ੍ਰਾਈਮ ਤੇ ਕੁਝ ਸਪੈਂਟ ਬੁਲੇਟਸ ਤੇ ਕੁਝ ਅਨਫਾਇਰਡ ਬੁਲੇਟਸ ਸਾਨੂੰ ਮਿਲੀਆਂ। ਏਰੀਆ ਸਾਰਾ ਕਾਰਡਨ ਆਫ ਕਰਕੇ Central Forensic Science Laboratory Chandigarh ਦੀ ਟੀਮ ਬੁਲਾ ਲਿੱਤੀ ਗਈ ਹੈ ਤੇ ਸਾਰੇ ਸੀਨ ਆਫ ਕ੍ਰਾਈਮ ਦਾ ਮੁਆਇਨਾ ਚੱਲ ਰਿਹਾ ਹੈ। ਜਿੰਨੇ ਵੀ ਆਈ ਵਿਟਨੈਸਸ ਸੀ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਤੇ ਜੋ ਵੀ ਤਫਤੀਸ਼ 'ਚ ਸਹਿਯੋਗ ਦੇਣ ਸਾਨੂੰ ਆਣਗੇ, ਉਹਨਾਂ ਦੀ ਅਸੀਂ ਸਟੇਟਮੈਂਟ ਲੈ ਕੇ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਵੀ ਇਸ਼ੂ ਇੱਥੇ ਐਕਸੈਸ ਦਾ ਇਸ਼ੂ ਹੋਇਆ ਹੈ, ਜਿਹੜੇ ਅਲੈਜਡ ਨੇ ਕਿਹੜੀ ਐਂਟਰੈਂਸ ਤੋਂ, ਪੂਰੇ ਕੋਰਟ ਕੰਪਲੈਕਸ ਦੀ ਮੀਡੀਏਸ਼ਨ ਸੈਂਟਰ ਦੀ ਕਿਹੜੀ ਐਂਟਰੈਂਸ ਤੋਂ ਉਹਨਾਂ ਨੇ ਐਕਸੈਸ ਕੀਤਾ ਹੈ, ਉਹਦੀ ਹਲੇ ਤਫਤੀਸ਼ ਚੱਲ ਰਹੀ ਹੈ। ਕਿਹੜੇ ਪੁਆਇੰਟ ਤੋਂ ਉਹਨਾਂ ਨੇ ਐਂਟਰੀ ਕੀਤੀ ਸੀ, ਉਹਦੀ ਵੀ ਤਫਤੀਸ਼ ਹਲੇ ਚੱਲ ਰਹੀ ਹੈ। ਜਿਸ ਫਲੋਰ ਤੇ ਵਾਰਦਾਤ ਹੋਈ ਹੈ, ਉੱਥੇ ਸੀਸੀਟੀਵੀ ਕੈਮਰਾਜ਼ ਕੋਈ ਲੱਗੇ ਨਹੀਂ ਹੋਏ। ਇਸ ਤੋਂ ਇਲਾਵਾ ਜਿਹੜੀ ਮੌਕੇ ਦੀ ਵੀਡੀਓਗ੍ਰਾਫੀ ਕੁਝ ਲੋਕਾਂ ਨੇ ਕੀਤੀ ਹੈ ਤੇ ਆਈ ਵਿਟਨੈਸਸ ਹੈ, ਉਹਨਾਂ ਤੋਂ ਹੀ ਅਸੀਂ ਸਾਰੇ ਜਿਹੜਾ ਮੌਕੇ ਦਾ ਮੁਆਇਨਾ ਤੇ ਜਾਇਜ਼ਾ ਲੈ ਰਹੇ ਹਾਂ।
ਕੋਈ ਕਿਹੜਾ ਪਿਸਟਲ ਹੈ, ਕਿਹੜਾ ਹਥਿਆਰ ਹੈ ਮੈਮ, ਵੈਪਨ ਕਿਹੜਾ?
ਜਿਹੜੇ ਅਲੈਜਡ ਨੇ, ਉਹਨਾਂ ਕੋਲ .32 ਬੋਰ ਦੀ ਪਿਸਟਲ ਹਲੇ ਇਨੀਸ਼ੀਅਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ। ਉਹਦੀ ਕੈਲੀਬਰ ਦੀ ਵੀ ਜਾਂਚ ਕਰਾਈ ਜਾਏਗੀ ਤੇ ਉਹਦਾ ਵੀ ਪਤਾ ਕੀਤਾ ਜਾਏਗਾ।
ਗੋਲੀਆਂ ਕਿੰਨੀਆਂ ਚੱਲੀਆਂ?
ਗੋਲੀਆਂ ਕਿੰਨੀਆਂ ਚੱਲੀਆਂ? ਵਿਕਟਮ ਨੂੰ ਕਿੰਨੀ ਗੋਲੀ?
ਇੱਥੇ ਸਪੈਂਟ ਬੁਲੇਟਸ ਸਾਨੂੰ ਚਾਰ ਮਿਲੀਆਂ ਜੀ, ਤੇ ਤਿੰਨ ਬੁਲੇਟਸ ਹੋਰ ਮਿਲੀਆਂ ਜਿਹੜੀਆਂ ਚੱਲੀਆਂ ਨਹੀਂ, ਹੋ ਸਕਦਾ ਪਿਸਟਲ ਤੋਂ ਗਿਰ ਗਈਆਂ ਹੋਣ, ਤੇ ਉਹ ਆਈ ਵਿਟਨੈਸ ਦੇ ਅਕਾਊਂਟ ਨੂੰ ਅਸੀਂ ਦੇਖ ਰਹੇ ਹਾਂ ਹਲੇ। ਵਿਕਟਿਮ ਦੇ ਹਲੇ ਤੱਕ ਦੀ ਤਫਤੀਸ਼ ਚੋਂ ਇਹ ਪਤਾ ਲੱਗਿਆ ਕਿ ਦੋ ਗੋਲੀਆਂ ਚੱਲ ਰਹੀਆਂ, ਬਾਕੀ ਡਾਕਟਰ ਦਾ ਮੁਆਇਨਾ, ਜਿਹੜਾ ਪੋਸਟਮਾਰਟਮ ਰਿਪੋਰਟ ਹੈ, ਉਹਦੇ 'ਚ ਪਤਾ ਚੱਲੇਗਾ ਕਿੰਨੀ ਗੋਲੀਆਂ ਬਾਡੀ 'ਚ ਜਾਂ ਬਾਡੀ ਨੂੰ ਪਾਰ ਕਰਕੇ ਗਈਆਂ। ਵਿਕਟਿਮ ਜਿਹੜੇ ਨੇ, ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਸੀ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਹੈ।
ਮੈਮ, ਲਾਇਸੈਂਸੀ ਸੀ ਪਿਸਤੌਲ?
ਉਹ ਵੀ ਸਾਰਾ ਅਸੀਂ ਤਫਤੀਸ਼ ਕਰ ਰਹੇ ਹਾਂ। .32 ਬੋਰ ਦੀ ਪਿਸਟਲ, ਜਿਵੇਂ ਮੈਂ ਦੱਸ ਰਹੀ ਹਾਂ, ਉਹਦੀ ਲਾਇਸੈਂਸ ਜੇ ਫੈਮਿਲੀ ਕੋਲ ਕੋਈ ਵੀ ਉਹਦੀ ਅਵੇਲੇਬਿਲਿਟੀ ਹੋਈ, ਉਹ ਲਵਾਂਗੇ।
ਜਿਹੜੇ ਅਕਿਊਜ਼ਡ ਸੀਗੇ, ਕਿਆ ਇਕੱਲੇ ਸੀਗੇ, ਉਹਨਾਂ ਨਾਲ ਕੋਈ ਹੋਰ ਵੀ ਸੀ?
ਜੋ ਮੀਡੀਏਸ਼ਨ ਚ, ਅੱਜ ਦੀ ਮੀਡੀਏਸ਼ਨ ਦੀ ਇਹਨਾਂ ਦੀ ਚੌਥੀ ਸਿਟਿੰਗ ਸੀ। ਡਿਵੋਰਸ ਪ੍ਰੋਸੀਡਿੰਗਸ ਦੋਨੋਂ ਫੈਮਿਲੀ ਚ ਤੇ ਹੋਰ ਵੀ ਲਿਟੀਗੇਸ਼ਨ ਦੀ ਪ੍ਰੋਸੀਡਿੰਗਸ ਆਪਸ ਚ ਚੱਲ ਰਹੀਆਂ ਸੀ। ਚੌਥੀ ਸਿਟਿੰਗ ਚ ਅੱਜ ਆਈ ਸੀ ਤੇ ਕੋਰਟ ਅਪਾਇੰਟਡ ਮੀਡੀਏਟਰ ਇਹਨਾਂ ਦੇ ਨਾਲ ਇਹਨਾਂ ਨੂੰ ਸਹਿਯੋਗ ਕਰ ਰਹੇ ਸੀ ਮੀਡੀਏਸ਼ਨ ਚ। ਤੇ ਦੋਨੋਂ ਦੀ ਚੌਥੀ ਪ੍ਰੋਸੀਡਿੰਗ ਚ ਸਾਰਾ ਜੋ ਹਲੇ ਦੱਸਣ ਚ ਆਇਆ, ਐਮੀਕੇਬਲੀ ਅੰਦਰ ਸਾਰੀ ਪ੍ਰੋਸੀਡਿੰਗ ਉੱਥੇ ਚੱਲ ਰਹੀ ਸੀ। ਤੇ ਉਸ ਤੋਂ ਬਾਅਦ ਜਦੋਂ ਥੋੜੀ ਦੇਰ ਵਾਸਤੇ ਅਲੈਜਡ ਤੇ ਵਿਕਟਿਮ ਦੋਨੋਂ ਬਾਹਰ ਨਿਕਲੇ, ਉੱਥੇ ਫਾਇਰਿੰਗ ਦਾ ਇਨਸੀਡੈਂਟ ਕੋਰੀਡੋਰ 'ਚ ਹੋਇਆ।
ਮੈਮ, ਪਿਸਤੌਲ ਅੰਦਰ ਕਿਵੇਂ ਆਇਆ? ਚੈਕਿੰਗ ਵਗੈਰਾ ਕਾਫੀ ਹੁੰਦੀ ਹੈ ਕੋਰਟ
ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੱਥੇ ਜਿੰਨੀ ਵੀ ਐਂਟਰੈਂਸਸ ਹੈ ਕੋਰਟ ਕੰਪਲੈਕਸ ਦੀ, ਉਹਨਾਂ ਚੋਂ ਇੱਕ ਐਂਟਰੈਂਸ ਤੇ ਇੱਕ ਮਲਟੀ ਲੈਵਲ ਪਾਰਕਿੰਗ ਤੇ ਹੋਰ ਕੋਈ ਕੰਸਟਰਕਸ਼ਨ ਜਿਹੜੀ ਚੱਲ ਰਹੀ ਹੈ, ਉਹਦੇ ਕਰਕੇ ਇੱਕ ਗੇਟ ਬੰਦ ਸੀ, ਜਿਹਦੇ ਕਰਕੇ ਪਿੱਛੋਂ ਵੀ ਇੱਕ ਗੇਟ ਕੋਰਟ ਕੰਪਲੈਕਸ ਦਾ ਖੁੱਲਿਆ ਹੋਇਆ ਹੈ। ਤੇ ਕਿਹੜੇ ਪੁਆਇੰਟ ਆਫ ਐਂਟਰੀ ਤੋਂ ਇਹਨਾਂ ਨੇ ਐਕਸੈਸ ਕੀਤਾ ਤੇ ਵੈਪਨ ਨੂੰ ਕਿਵੇਂ ਲੈ ਕੇ ਆਏ ਅੰਦਰ, ਉਹਦੀ ਅਸੀਂ ਜਾਂਚ ਹਲੇ ਕਰ ਰਹੇ ਹਾਂ। ਸੀਸੀਟੀਵੀ ਕੈਮਰਾਜ਼ ਤੇ ਹੋਰ ਜਿਹੜੇ ਆਈ ਵਿਟਨੈਸ ਹੈ ਤੇ ਵਿਕਟਿਮ ਤੇ ਅਲੈਜਡ, ਜਿਹੜੇ ਅਲੈਜਡ ਹੈ, ਉਹਨਾਂ ਦੀ ਆਪ ਦੀ ਸਟੇਟਮੈਂਟ ਤੋਂ ਅਸੀਂ ਪਤਾ ਕਰਾਂਗੇ ਕਿੱਥੋਂ ਐਂਟਰੀ ਕੀਤੀ ਹੈ। ਜੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਬਾਰੇ ਵੀ ਜਾਂਚ ਹੋਏਗੀ।
ਮੈਮ, ਕੀ ਸਮਝੌਤਾ ਹੋ ਗਿਆ ਸੀ ਇਹਨਾਂ ਦਾ ਆਪਸ ਵਿੱਚ?
ਨਹੀਂ, ਜਿਵੇਂ ਮੈਂ ਦੱਸਿਆ ਕਿ ਮੀਡੀਏਸ਼ਨ ਹਲੇ ਚੱਲ ਰਹੀ ਸੀ ਜੀ, ਚੌਥੀ ਸਿਟਿੰਗ ਲਈ ਅੱਜ ਆਈ ਸੀ, ਹਲੇ ਸਮਝੌਤਾ ਦੀ ਕੋਈ ਗੱਲ ਇਹਨਾਂ 'ਚ ਨਹੀਂ ਹੋਈ ਸੀ।
ਜਿਵੇਂ ਥਾਣੇ 'ਚ
पंजाब पुलिस के ऑफिसर हैं जो एक्यूज्ड है?
ਹਾਂਜੀ, ਜਿਹੜੇ ਅਲੈਜਡ ਹੈ, ਪੰਜਾਬ ਪੁਲਿਸ ਦੇ ਰਿਟਾਇਰਡ ਏਆਈਜੀ ਨੇ।
क्या नाम है?
किस हॉस्पिटल?
मैडम, नाम क्या है इनका?
ਇੱਕ ਜਣ ਪੁੱਛੇ।
इनका नाम क्या है?
ਨਾਮ ਇਹਨਾਂ ਦਾ ਮਾਲਵਿੰਦਰ ਸਿੰਘ, ਹਾਲੇ ਤੱਕ ਜੋ ਤਫਤੀਸ਼ ਸਾਹਮਣੇ ਆਇਆ ਹੈ।
ਕਿਸ ਹਸਪੀਟਲ 'ਚ ਭਰਤੀ ਕਰਾਇਆ ਗਿਆ ਸੀ?
ਪੀਜੀਆਈ ਇਹਨਾਂ ਨੂੰ ਲੈ ਕੇ ਗਏ ਵਿਕਟਿਮ ਨੂੰ, ਜਿੱਥੇ ਬ੍ਰੌਟ ਡੈਡ ਡਿਕਲੇਅਰ ਹੋਈ ਹੈ।
ਜੋ ਮਰਨ ਵਾਲੇ ਉਹ ਆਈਏਐਸ ਸੀਗੇ?
ਨਹੀਂ, ਇੰਡੀਅਨ ਅਕਾਊਂਟ ਸਰਵਿਸ ਦੇ।
ਉਹ ਕਿਸੇ ਹੋਰ ਸਰਵਿਸ ਤੋਂ ਸੀ, ਆਈਏਐਸ ਸਰਵਿਸ ਤੋਂ ਨਹੀਂ ਸੀ, ਕਿਸੇ ਹੋਰ ਸਰਵਿਸ ਦੇ, ਸਿਵਲ ਸਰਵਿਸਿਜ਼ 'ਚ ਹੀ ਸੀ। ਪਹਿਲੇ ਥੋੜੇ ਦੇਰ ਪਹਿਲੇ ਚੰਡੀਗੜ੍ਹ 'ਚ ਵੀ ਪੋਸਟਡ ਰਹੇ ਹਨ ਕੁਝ ਟਾਈਮ, ਹੁਣ ਦੀ ਟਾਈਮ 'ਚ ਦਿੱਲੀ 'ਚ ਪੋਸਟਡ ਦੱਸ ਰਹੇ ਹਾਂ। ਹਾਲੇ ਸਾਰੀ ਡਿਟੇਲਸ ਅਸੀਂ ਲੈ ਰਹੇ ਹਾਂ ਇਨਵੈਸਟੀਗੇਸ਼ਨ 'ਚ।
ਜਿਹਨਾਂ ਦੀ ਡੈਥ ਹੋਈ ਹੈ, ਉਹਨਾਂ ਦੇ ਮਦਰ ਫਾਦਰ ਵੀ ਨਾਲ ਸੀਗੇ?
ਹਾਂਜੀ, ਵਿਕਟਿਮ ਦੇ ਮਦਰ ਫਾਦਰ ਮੀਡੀਏਸ਼ਨ 'ਚ ਨਾਲ ਆਏ ਸੀ ਤੇ ਜਿਹੜੀ ਦੂਜੀ ਪਾਰਟੀ ਵੱਲੋਂ ਇਹ ਜਿਹੜੇ ਰਿਟਾਇਰਡ ਏਆਈਜੀ ਹੈ, ਇਹ ਇਕੱਲੇ ਆਏ ਸੀ ਆਪਣੇ ਕਾਉਂਸਲਸ ਨਾਲ, ਆਪਣੇ ਵਕੀਲਾਂ ਨਾਲ। ਦੋਨੋਂ ਪਾਰਟੀਆਂ 'ਚੋਂ ਹੀ।